ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਆ ਸਾਢੇ ਅਠਾਰਾਂ ਬਾਏ ਸੱਤ ਦੀ, ਦੋ ਹਜ਼ਾਰ ਚੌਵੀ ਮਾਡਲ, ਢਾਈ ਫੁੱਟ ਬੈੱਡ, ਬਲੈਤੀ ਰਿਮ, ਵਧੀਆ ਰੰਗ paint, full accessory, area Jalandhar Hoshiarpur road, ਸ਼ਾਮ ਚੁਰਾਸੀ, ਰੇਟ ਦੋ ਲੱਖ ਅਠਾਨਵੇਂ ਹਜ਼ਾਰ, ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਰੇਟ ਰੱਖੀ ਗਿਆ ਜੀ। ਬਾਕੀ ਨੰਬਰ ਨੋਟ ਕਰ ਲਓ, ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ, ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ। ਇਸ ਨੰਬਰ ਤੇ ਫੋਨ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਚੌਦਾਂ ਬਾਏ ਸੱਤ ਦਾ ਟਰਾਲਾ ਵਿਕਾਊ ਹੈ ਜੀ, ਡਬਲ ਜੈਕ ਵਾਲਾ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਡਬਲ ਜੈਕ ਵਾਲਾ ਚੌਦਾਂ ਬਾਏ ਸੱਤ ਦਾ ਟਰਾਲਾ ਵਿਕਾਊ ਹੈ ਜੀ, ਫੁੱਲ ਹੈਵੀ ਹੈ ਜੀ। ਅਠਾਨਵੇਂ ਇੱਕ ਸੌ ਉਨਾਹਠ ਅਠਾਰਾਂ ਨੌ ਸੌ ਉਨਾਸੀ, ਅਠਾਨਵੇਂ ਇੱਕ ਸੌ ਉਨਾਹਠ ਅਠਾਰਾਂ ਨੌ ਸੌ ਉਨਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚੌਦਾਂ ਬਾਏ ਸੱਤ ਦਾ ਡਬਲ ਜੈਕ ਵਾਲਾ ਟਰਾਲਾ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਐਗਰੀਜ਼ੋਨ ਦਾ ਸੁਪਰ ਸੀਡਰ ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਅੱਠ ਫੁੱਟਾ, ਏਰੀਆ ਫਤਿਹਗੜ੍ਹ ਚੂੜੀਆਂ, ਰੇਟ ਇੱਕ ਲੱਖ ਪੈਂਤੀ ਹਜ਼ਾਰ, ਅਠਾਨਵੇਂ ਇੱਕ ਸੌ ਚੁਰੰਜਾ ਬਾਨਵੇਂ ਚਾਰ ਸੌ ਬਿਆਸੀ। ਤੇ ਤੁਸੀਂ WhatsApp ਰਾਹੀਂ ਵੀ ਕਾਲ ਕਰ ਸਕਦੇ ਹੋ ਇਸ ਵੀਰ ਨੂੰ। WhatsApp number note ਕਰ ਲਓ ਜੀ, ਡਬਲ ਜ਼ੀਰੋ ਨੌ ਸੌ ਇਕਹੱਤਰ ਪੰਜ ਸੌ ਉਨੱਤੀ ਤਿੰਨ ਸੌ ਤੇਰਾਂ ਜ਼ੀਰੋ ਅਠਾਹਠ। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਐਗਰੀਜ਼ੋਨ ਦਾ ਜਿਹੜਾ ਸੁਪਰ ਸੀਡਰ ਦੋ ਹਜ਼ਾਰ ਬਾਈ ਮਾਡਲ ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਪੈਂਤੀ ਗਿਆਰਾਂ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਬਾਨਵੇਂ ਮਾਡਲ, ਏਰੀਆ ਫਿਰੋਜ਼ਪੁਰ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ, ਤੁਸੀਂ ਫੋਨ ਤੇ ਲੈ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਅਠਤਾਲੀ ਨੱਬੇ ਸੱਤ ਸੌ ਅਠਤਾਲੀ, ਅਠਾਨਵੇਂ ਇੱਕ ਸੌ ਅਠਤਾਲੀ ਨੱਬੇ ਸੱਤ ਸੌ ਅਠਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੈਂਤੀ ਗਿਆਰਾਂ ਟਰੈਕਟਰ ਉੱਨੀ ਸੌ ਬਾਨਵੇਂ ਮਾਡਲ ਫਿਰੋਜ਼ਪੁਰ ਏਰੀਏ ਦੇ ਵਿੱਚ ਜਾ ਕੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਦੋ ਤਿੰਨ ਕਿੱਲੇ ਜ਼ਮੀਨ ਚਾਹੀਦੀ ਹੈ ਜੀ, ਪਿੰਡ ਗੁਰੂਸਰ ਨੇੜੇ ਭਗਤਾ ਭਾਈਕਾ ਤੇ ਜਲਾਲ, ਜ਼ਿਲ੍ਹਾ ਬਠਿੰਡਾ। ਜੇਕਰ ਕੋਈ ਵੀ ਵੀਰ ਦੋ ਤਿੰਨ ਕਿੱਲੇ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ ਤੇ ਨੰਬਰ ਤੇ ਸੰਪਰਕ ਕਰੋ। ਨੰਬਰ ਨੋਟ ਕਰ ਲਓ ਜੀ, ਪਚਾਸੀ ਚਾਰ ਸੌ ਸਤੱਤਰ ਪਚਾਸੀ ਅੱਠ ਸੌ ਉਨਤਾਲੀ। ਇਸ ਨੰਬਰ ਤੇ ਸੰਪਰਕ ਕਰੋ ਕਿਉਂਕਿ ਇਸ ਵੀਰ ਨੇ ਜ਼ਮੀਨ ਖਰੀਦਣੀ ਹੈ। John Deere ਚੁਰੰਜਾ ਜ਼ੀਰੋ ਪੰਜ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਪੰਜਾਬ ਨੰਬਰ, ਪਹਿਲੇ ਨਾਂ, ਟੌਪ ਮਾਡਲ ਹੈ ਜੀ, ਏਰੀਆ ਜਗਰਾਉਂ, ਰੇਟ ਛੇ ਲੱਖ ਤਰਾਨਵੇਂ ਹਜ਼ਾਰ, ਛੇ ਲੱਖ ਤਰਾਨਵੇਂ ਹਜ਼ਾਰ ਰੁਪਏ ਰੇਟ ਰੱਖੇ ਗਏ। ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਪਹਿਲੇ ਨਾਂ ਹੈ, ਪੰਜਾਬ ਨੰਬਰ ਹੈ ਜੀ। ਅਠਾਨਵੇਂ ਅੱਠ ਸੌ ਛਿਆਸੀ ਚੌਂਤੀ ਚਾਰ ਸੌ ਸਤੱਤਰ ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ John Deere ਚੁਰੰਜਾ ਜ਼ੀਰੋ ਪੰਜ ਟਰੈਕਟਰ ਦੋ ਹਜ਼ਾਰ ਉੱਨੀ ਮਾਡਲ ਛੇ ਲੱਖ ਤਰਾਨਵੇਂ ਹਜ਼ਾਰ ਚ ਖਰੀਦ ਸਕਦੇ ਹੋ। ਭੀਮ ਦਾ ਰੋਟਾਵੇਟਰ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਸਮੇਤ ਡਰਿਲ, ਪਚਾਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਘਰ ਦੀ ਵਾਹੀ ਤੇ ਹੀ ਚੱਲਿਆ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਬਿਲਕੁਲ ਨਵਿਆਂ ਵਰਗਾ ਪਿਆ ਜੀ। ਏਰੀਆ ਗੰਡੂਆ ਸੁਨਾਮ। ਅਠਾਨਵੇਂ ਸੱਤ ਸੌ ਸਤਾਸੀ ਅਠਵੰਜਾ ਚਾਰ।
ਇਸ ਨੰਬਰ ਤੇ ਫੋਨ ਕਰਕੇ ਭੀਮ ਦਾ ਰੋਟਾਵੇਟਰ ਦੋ ਹਜ਼ਾਰ ਸੋਲਾਂ ਮਾਡਲ ਸਮੇਤ ਡਰਿਲ ਤੁਸੀਂ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਕੰਡੀਸ਼ਨ ਜਮਾ ਓਕੇ, ਇਕੱਲੇ ਘਰ ਦੀ ਵਾਹੀ ਤੇ ਹੀ ਇਹ ਚੱਲਿਆ ਹੋਇਆ ਹੈ। ਨੀਲੀ ਚੰਬੀ ਬਸ਼ੇਰੀ ਵਿਕਾਊ ਹੈ ਜੀ। ਹਾਈਟ ਚੁਰੰਜਾ ਇੰਚ, ਗਿਆਰਾਂ ਮਹੀਨੇ ਦਸ ਦਿਨਾਂ ਦੀ ਹੈ। ਏਰੀਆ ਜੀ ਪਿੰਡ ਸਿੱਖਾਂ ਵਾਲਾ ਲੰਬੀ, ਮੁਕਤਸਰ ਸਾਹਿਬ। ਰੇਟ ਤੁਸੀਂ ਫੋਨ ਤੇ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, ਪਚੱਤਰ ਜ਼ੀਰੋ ਅਠਾਸੀ ਸੈਂਤੀ ਪੰਜ ਸੌ ਬਾਰਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨੀਲੀ ਚੰਬੀ ਬਸ਼ੇਰੀ ਹੈ ਜਿਹੜੀ ਗਿਆਰਾਂ ਮਹੀਨੇ ਦਸ ਦਿਨਾਂ ਦੀ, ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਏਸ ਪੰਜ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਪਾਵਰ ਸਟੀਅਰਿੰਗ, ਤੀਹ ਪਰਸੈਂਟ ਟਾਇਰ ਨੇ, ਪੀ ਬੀ ਤੇਰਾਂ ਨੰਬਰ, ਰੇਟ ਦੋ ਲੱਖ ਪੈਂਹਠ ਹਜ਼ਾਰ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਚੁਰਾਸੀ ਤਿੰਨ ਸੌ ਬਹੱਤਰ ਬਾਰਾਂ ਪੰਜ ਸੌ ਪੰਜਾਹ ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਇਸ ਟਾਈਮ ਚੈਨਲ ਤੇ ਪਹਿਲੀ ਵਾਰ ਆਏ ਹੋ, ਜਿਹੜੇ ਵੀਰ ਵੀਡੀਓ ਦੇਖ ਰਹੇ ਨੇ, ਤਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸੱਤ ਫੁੱਟਾ ਰੋਟਾਵੇਟਰ ਵਿਕਾਊ ਹੈ ਜੀ, ਨਾਲ ਮਸ਼ੀਨ, ਬਲੇਡ ਪਚਾਨਵੇਂ ਪਰਸੈਂਟ ਨੇ ਜੀ। ਰੇਟ ਹੈਗਾ ਜੀ ਇਹਦਾ ਪੈਂਹਠ ਹਜ਼ਾਰ। ਏਰੀਆ ਜੀ ਬੇਰਕਲਾ ਪਾਇਲ, ਲੁਧਿਆਣਾ। ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਨੱਬੇ ਜ਼ੀਰੋ ਨੌ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਤ ਫੁੱਟਾ ਰੋਟਾਵੇਟਰ ਨਾਲ ਮਸ਼ੀਨ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਵੀਰ ਨੇ ਵਧੀਆ ਵੀਡੀਓ ਬਣਾਈ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਵੇਚਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀਡੀਓ ਬਣਾ ਕੇ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। ਬੁਲਟ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਦੋ ਹਜ਼ਾਰ ਬਾਰਾਂ ਮਾਡਲ ਲਾਸਟ ਹੈ ਜੀ। ਬੁਲਟ ਵਿਕਾਊ ਹੈ ਜੀ, ਏਰੀਆ ਸ਼ਹਿਰ ਫਾਜ਼ਿਲਕਾ, ਟਾਇਰ ਨਾਲ ਦੇ ਨੇ ਜੀ, ਬਹੁਤ ਘੱਟ ਚੱਲਿਆ ਹੋਇਆ ਜੀ, ਨਵਿਆਂ ਵਰਗਾ ਪਿਆ ਹੈਗਾ। ਇੱਕ ਲੱਖ ਦਸ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਚੁਰਾਨਵੇਂ ਛੇ ਸੌ ਚਾਲੀ ਚੁਰਾਨਵੇਂ ਤਿੰਨ ਸੌ ਚਾਲੀ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਬੁਲਟ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਵਰਾਜ ਸੱਤ ਸੌ ਪੈਂਤੀ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਛਿਆਨਵੇਂ ਮਾਡਲ ਹੈ ਜੀ, ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਰੇਟ ਰੱਖੇ ਗਏ ਜੀ। ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਜੀ। ਏਰੀਆ ਪਿੰਡ ਸ਼ੇਖਾਂ ਕਲਾ ਮੋਗਾ। ਛਿਹੱਤਰ ਨੌ ਸੌ ਇਕਾਹਠ ਸਤਾਨਵੇਂ ਦੋ ਸੌ ਵੀਹ ਇਹ ਨੰਬਰ ਹੈ ਜੀ ਮਾਲਕ ਵੀਰ ਦਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋਨਾਲੀਕਾ ਸੱਠ ਆਰ ਐਕਸ ਟਰੈਕਟਰ ਵਿਕਾਊ ਹੈ ਜੀ। ਟਰੈਕਟਰ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ। ਡਿਮਾਂਡ ਰੱਖੀ ਹੈ ਚਾਰ ਲੱਖ ਵੀਹ ਹਜ਼ਾਰ, ਚਾਰ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਦੋ ਹਜ਼ਾਰ ਤੇਰਾਂ ਮਾਡਲ ਸੋਨਾਲੀਕਾ ਸੱਠ ਆਰ ਐਕਸ ਟਰੈਕਟਰ ਵਿਕਾਊ ਹੈ ਜੀ, ਨੱਬੇ ਪਰਸੈਂਟ ਟਾਇਰ ਨੇ। ਤਿਰਾਸੀ ਜ਼ੀਰੋ ਤੀਹ ਚੁਰਾਸੀ ਨੌ ਸੌ ਬਿਆਲੀ ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਠ ਆਰ ਐਕਸ ਟਰੈਕਟਰ ਦੋ ਹਜ਼ਾਰ ਤੇਰਾਂ ਮਾਡਲ ਚਾਰ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਇੱਕ ਸ਼ੇਅਰ ਨਾਲ ਕਈ ਵੀਰਾਂ ਚੀਜ਼ਾਂ ਸੇਲ ਹੋ ਸਕਦੀਆਂ। ਸਾਢੇ ਪੰਦਰਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਸਾਢੇ ਪੰਦਰਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਤੁਹਾਨੂੰ ਸਾਰੀ ਵੀਡੀਓ ਦਿਖਾਈ ਜਾਊਗੀ। ਛੇ ਕਿੱਲੇ ਲਿੰਕ ਰੋਡ ਦਾ ਫਰੰਟ ਹੈ ਜੀ, ਤਹਿਸੀਲ ਰਾਜਸੰਸੀ ਨੇੜੇ ਅਜਨਾਲਾ, ਅੰਮ੍ਰਿਤਸਰ। ਰੇਟ ਹੈ ਜੀ ਸੱਠ ਲੱਖ ਰੁਪਏ ਡਿਮਾਂਡ ਕਿੱਲੇ ਦੀ। ਦੋ ਮੋਟਰਾਂ ਨੇ ਜੀ, ਪਾਈਪਲਾਈਨ ਪਾਈ ਹੋਈ ਹੈ, ਇੱਕ ਨੰਬਰ ਵਾਹਣ ਹੈ ਜੀ, ਸਿਰਾ ਗੱਲਬਾਤ ਹੈ। ਬਾਕੀ ਮਾਲਕ ਵੀਰ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਤੁਸੀਂ ਨੋਟ ਕਰ ਸਕਦੇ ਹੋ ਜੀ, ਉਨਾਸੀ ਅੱਠ ਸੌ ਇਕਾਹਠ ਸਤਾਰਾਂ ਇੱਕ ਸੌ ਬਿਆਸੀ, ਉਨਾਸੀ ਅੱਠ ਸੌ ਇਕਾਹਠ ਸਤਾਰਾਂ ਇੱਕ ਸੌ ਬਿਆਸੀ। ਇਸ ਨੰਬਰ ਤੇ ਫੋਨ ਕਰਕੇ ਸਾਢੇ ਪੰਦਰਾਂ ਕਿੱਲੇ ਜ਼ਮੀਨ, ਛੇ ਕਿੱਲੇ ਲਿੰਕ ਰੋਡ ਦਾ ਫਰੰਟ, ਦੋ ਮੋਟਰਾਂ ਨੇ, ਪਾਈਪਲਾਈਨ ਪਾਈ ਹੋਈ ਹੈ, ਸਿਰਾ ਗੱਲਬਾਤ ਹੈ ਵਾਹਣ ਦੀ। ਸੱਠ ਲੱਖ ਡਿਮਾਂਡ ਕਿੱਲੇ ਦੀ ਹੈ, ਸੱਠ ਲੱਖ ਦੇ ਹਿਸਾਬ ਨੂੰ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਜੀ ਖਰੀਦ ਸਕਦੇ ਹੋ। ਸੋ ਜਿਹੜੇ ਮੇਰੇ ਭੈਣ ਭਰਾ ਕਿਸੇ ਵੀ ਤਰ੍ਹਾਂ ਦੀਆਂ ਮਸ਼ੀਨਰੀਆਂ ਵੇਚਣਾ ਚਾਹੁੰਦੇ ਹੋਣ ਜਾਂ ਕੋਈ ਕੋਠੀ, ਪਲਾਟ, ਜ਼ਮੀਨ, ਘਰ, ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਕਰਨਾ ਕੀ ਹੈ, ਇਸ ਨੰਬਰ ਤੇ ਇੱਕ ਵਧੀਆ ਵੀਡੀਓ, ਪੰਜ ਸੱਤ ਫੋਟੋਆਂ ਤੇ ਪ੍ਰੋਪਰ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ ਤੇ ਲਾ ਦਿੱਤੀ ਜਾਊਗੀ। ਤੇ ਜੇਕਰ ਕੋਈ ਵੀ ਮੇਰਾ ਭੈਣ ਭਰਾ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ, ਕਿਸੇ ਵੀ ਕਿੱਤੇ, ਕਾਰੋਬਾਰ, ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ, ਤਾਂ ਉਹ ਵੀ ਇਹ ਨੰਬਰ ਤੇ ਸੰਪਰਕ ਕਰ ਸਕਦਾ ਜੀ।
ਹਾਂਜੀ, ਪਿੰਡ ਲੰਮਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ। ਤੇ ਬਾਲ ਭੌਰੀ ਦੇ ਸਾਫ਼ ਨੇ ਦੋਨੇ ਜੀ ਇਹ। ਬਛੇਰਾ ਸਾਫ਼ ਆ ਜੀ। ਮੱਝੂ ਕੇ ਬਲੱਡ ਲਾਈਨ ਦਾ ਵਾ, ਸਹਿੰਸਾ ਦਾ ਬੱਚਾ ਵਾ, ਆਜ਼ਾਦ ਦਾ ਪੋਤਾ ਵਾ। ਮੱਝੂ ਕੇ ਬਲੱਡ ਲਾਈਨ ਵਾਲਾ ਡੱਬਾ ਘੋੜਾ ਜਿਹੜਾ ਆਜ਼ਾਦ, ਉਹਦਾ ਪੋਤਾ ਵਾ। ਤੇ ਉਮਰ ਹੈਗੀ ਆ ਇੱਕ ਸਾਲ ਤਿੰਨ ਮਹੀਨੇ, ਹਾਈਟ ਹੈਗੀ ਆ ਉਨਾਹਠ ਇੰਚ।